ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਅੱਜ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਚੱਲੇ ਆਪਣੇ ਮਾਸੜ ਜੀ ਕੇ ਸਹਿਜ ਪਾਠ ਦੇ ਭੋਗ ਤੇ।
ਮੀਤ ਨੂੰ ਪੁੱਛੋ ਵੀ ਦਸ ਬੰਦੇ ਪੰਦਰਾਂ ਨਾ ਲਾ ਦੇ।
ਤੇ ਉਹਨਾਂ ਦਾ ਹੈਗਾ ਅੱਜ ਸਹਿਜ ਪਾਠ ਦਾ ਭੋਗ। ਤੇ ਸਾਰੇ ਜਾਣੇ, ਮੈਂ, ਮੰਮੀ, ਡੈਡੀ ਤੇ ਮੇਰੀ ਨਾਨੀ ਆਈ ਹੋਈ ਆ।
ਤੇ ਮੈਂ ਵੀ ਜਾਵੇ।
ਚਲੋ ਕਹਿੰਦੀ ਨਹੀਂ। ਤੇ ਹੁਣ ਚਾਰੇ ਅਸੀਂ ਚੱਲੇ ਆ ਭੋਗ ਦੇ ਉੱਤੇ ਪਿੰਡ ਬਾਦਰੇ। ਤੇ ਬਸ ਤਕਰੀਬਨ ਅਸੀਂ ਪਹੁੰਚਣ ਵਾਲੇ ਆਂਗੇ, ਸਾਹਮਣੇ ਆ ਗਿਆ ਪਿੰਡ। ਮੀਂਹ ਕਰਕੇ ਥੋੜਾ ਜਿਹਾ ਕੰਮ ਵੀ ਖਰਾਬ ਹੋ ਗਿਆ ਅੱਜ। ਤੇ ਟੈਂਟ ਵਗੈਰਾ ਉਵੇਂ ਲੱਗੇ ਨਹੀਂ ਹੈਗੇ ਜਿਵੇਂ ਲਾਉਣੇ ਸੀ ਉਹਨਾਂ ਨੇ। ਹੁਣ ਅਲੱਗ-ਅਲੱਗ ਘਰਾਂ ਦੇ ਵਿੱਚ ਸਮਾਨ ਧਰਿਆ ਗਾ। ਦੇਖਦੇ ਹਾਂ ਜਾ ਕੇ ਕੀ ਵਿੱਢ ਹੈਗਾ। ਚੱਲਦੇ ਹਾਂ ਹੁਣ ਆਪਾਂ ਉਹਨਾਂ ਦੇ ਘਰ ਵੱਲ ਨੂੰ। ਗੱਡੀ ਲਓ ਜੀ, ਤੇ ਪਹੁੰਚ ਗਏ ਆਪਾਂ ਭੋਗ ਤੇ। ਸਤਿ ਸ੍ਰੀ ਅਕਾਲ ਜੀ। ਪਹਿਲਾਂ ਚਾਹ ਪਾਣੀ ਇੱਧਰ।
ਸਾਧ ਸੰਗਤ ਜੀ, ਦੁਨੀਆ ਤੇ ਕਿਸੇ ਦਾ ਕੋਈ ਸਹਾਰਾ ਹੈ, ਕਿਸੇ ਦਾ ਕੋਈ ਸਹਾਰਾ ਹੈ। ਅੰਮ੍ਰਿਤਸਰ ਜ਼ਿਲ੍ਹੇ ਦਾ ਇੱਕ ਪਿੰਡ ਹੈ ਜੀ, ਉਸ ਪਿੰਡ ਦਾ ਨਾਮ ਹੈ ਬਟਾਲਾ। ਇੱਕ ਹੈ ਬਾਬਾ ਬਕਾਲਾ, ਇੱਕ ਹੈ ਬਟਾਲਾ। ਅੰਮ੍ਰਿਤਸਰ ਜ਼ਿਲ੍ਹੇ ਦਾ ਇਹ ਪਿੰਡ ਹੈ ਜੀ ਬਟਾਲਾ। ਬਟਾਲੇ ਦੇ ਰਹਿਣ ਵਾਲੀ ਇੱਕ ਮਾਤਾ ਭੈਣ ਹੋਈ ਹੈ ਜਿਸ ਦਾ ਨਾਮ ਹੈ ਸੰਤੀ। ਵਿਚਾਰ ਆਪਾਂ ਉਹ ਕਰਨੀ ਹੈ ਜੀ ਜਿਹੜੀ ਸਾਡੇ ਇਤਿਹਾਸ ਵਿੱਚ ਲਿਖੀ ਹੋਈ ਹੈ। ਕੋਈ ਐਸੀ ਵਿਚਾਰ ਆਪਾਂ ਸਾਂਝੀ ਨਹੀਂ ਕਰਦੇ ਵੀ ਜਿਹਦਾ ਨਾ ਕੋਈ ਮੂੰਹ ਹੋਵੇ ਨਾ ਕੋਈ ਪੈਰ ਹੋਵੇ। ਵਿਚਾਰਾਂ ਉਹੀ ਸਾਂਝੀਆਂ ਕਰਾਂਗੇ ਜਿਹੜੀਆਂ ਸਾਡੇ ਇਤਿਹਾਸ ਦੀਆਂ ਵਿਚਾਰਾਂ ਨੇ। ਭੈਣ ਸੰਤੀ ਹੋਈ ਹੈ ਸਾਧ ਸੰਗਤ। ਇਹਨਾਂ ਦਾ ਜਿਹੜਾ ਪਿਛਲਾ ਪਰਿਵਾਰ ਸੀਗਾ, ਇਹਨਾਂ ਦੇ ਮਾਤਾ ਪਿਤਾ, ਪੇਕੇ ਪਿੰਡ, ਉਹ ਸਾਰੇ ਹੀ ਸਤਿਗੁਰਾਂ ਨੂੰ ਮੰਨਣ ਵਾਲੇ ਸਨ। ਪਿਛਲਾ ਸਾਰਾ ਹੀ ਪਰਿਵਾਰ।
ਹੁਣ ਇਹ ਸਾ ਪਰ ਜਦੋਂ ਇਹਨਾਂ ਨੂੰ ਪੁੱਤਰ ਦੀ ਦਾਤ ਮਿਲੀ, ਹੁਣ ਤਾਨੇ ਮਾਰਨ ਜੋਗੇ ਨਹੀਂ ਰਹੇ, ਹੁਣ ਸਾਧ ਸੰਗਤ ਮਿਹਣੇ ਮਾਰਨ ਜੋਗੇ ਨਹੀਂ ਰਹੇ। ਹੁਣ ਪਹਿਲਾਂ ਦੇ ਨਾਲੋਂ ਬੋਲਣਾ ਘੱਟ ਕਰਿਆ ਵੀ ਅਸੀਂ ਤਾਂ ਕਹਿੰਦੇ ਸੀ ਤੁਹਾਡੇ ਘਰੇ ਕੋਈ ਖੁਸ਼ੀ ਨਹੀਂ ਆਉਣੀ, ਲੱਗਦਾ ਇਹਨਾਂ ਦੇ ਗੁਰੂ ਹੀ ਤਕੜੇ ਨੇ, ਗੁਰੂ ਇਹਨਾਂ ਦੇ ਵੱਡੇ ਨੇ, ਖੁਸ਼ੀ ਫਿਰ ਵੀ ਇਹਨਾਂ ਦੇ ਘਰੇ ਆ ਗਈ। ਸਾਧ ਸੰਗਤ ਪਹਿਲਾਂ ਦੇ ਨਾਲੋਂ ਹੰਕਾਰ ਘਟਿਆ, ਹੰਕਾਰ ਘਟਿਆ, ਮਾਣ ਘਟਿਆ। ਚਲੋ ਜੀ, ਸਮਾਂ ਲੰਘਦਾ ਗਿਆ। ਸਮਾਂ ਲੰਘਦਿਆਂ ਲੰਘਦਿਆਂ ਦੋ ਚਾਰ ਪੰਜ ਸੱਤ ਸਾਲ ਲੰਘੇ। ਜਿਹੜਾ ਇਹਨਾਂ ਦੇ ਘਰੇ ਬੱਚਾ ਪੈਦਾ ਹੋਇਆ, ਉਸ ਦਾ ਨਾਮ ਇਹਨਾਂ ਨੇ ਰੱਖਿਆ ਪੱਲਾ। ਪਹਿਲੇ ਟਾਈਮਾਂ ਵਿੱਚ ਐਸੇ ਹੀ ਨਾਮ ਹੁੰਦੇ ਸਨ, ਭਾਈ ਪੱਲਾ, ਸਿੰਪਲ ਜੇ ਨਾਮ, ਸਾਦੇ ਜੇ ਨਾਮ। ਹੁਣ ਮਾਂ ਪਿਓ ਨੇ ਤਾਂ ਵੈਸੇ ਹੀ ਇਹਦਾ ਨਾਮ ਰੱਖਤਾ ਪੱਲਾ। ਕਿਉਂ ਰੱਖਤਾ? ਉਹਨਾਂ ਦਾ ਮੰਨਣਾ ਇਹ ਸੀ ਵੀ ਸਾਡੇ ਪੱਲੇ ਵਿੱਚ ਇਹ ਬੱਚਾ ਗੁਰੂ ਨੇ ਸਾਡੇ ਪੱਲੇ ਪਾਇਆ ਹੈ। ਉਹਨਾਂ ਦਾ ਮੰਨਣਾ ਤਾਂ ਇਹ ਸੀ, ਇਸ ਕਰਕੇ ਬੱਚੇ ਦਾ ਨਾਮ ਰੱਖਤਾ ਪੱਲਾ। ਪਰ ਜਿਹੜੇ ਲੋਕ ਨੇ ਕਹਿੰਦੇ ਸਨ, ਕਈ ਵਾਰ ਭਾਈ ਪੱਲੇ ਨੂੰ ਕਹਿੰਦੇ, ਉਹ ਪੱਲਿਆ ਤੇਰੇ ਪੱਲੇ ਕੀ ਆ? ਦੁਨੀਆ ਉਲਟ ਚੱਲ ਪੈਂਦੀ ਆ, ਕਿਉਂਕਿ ਹਰੇਕ ਬੰਦੇ ਨੇ ਹਰ ਗੱਲ ਮਾੜੇ ਪਾਸੇ ਉਲਟ ਪਾਸੇ ਲੈ ਕੇ ਜਾਣੀ ਆ। ਕੋਈ ਬੰਦਾ ਰੱਬ ਦਾ ਡਰ ਨਹੀਂ। ਸਾਚਾ ਨਾਮ ਮੇਰਾ ਆਧਾਰੋ, ਨਾਮ ਨਾਮ ਆਧਾਰ, ਭੁੱਖਾ ਸਭ ਗਵਾਈਆਂ ਸਤਾ। ਬਾਜੇ ਪੰਜ ਸ਼ਬਦ ਤਿਤ ਘਰ ਸੁਭਾਜੈ, ਘਰ ਸਾਜੈ ਸ਼ਬਦ ਬਾਜੇ ਨਾਨਕ ਦਰ ਭਾਲਿਆ।
ਕਹੈ ਨਾਨਕ ਲੈ ਸੁਖ ਹੋਆ, ਤਿਸ ਘਰ ਅਨਹਦ ਵਾਜੇ, ਰੰਗ ਰਤਨਾ ਘਰ ਭਾਗਿਆ। ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੁਣ ਕੇ ਪੁਨੀਤ ਕਹਤੇ ਮੁਖ ਸਤਿਗੁਰ ਰਹਿਆ ਭਰਪੂਰ। ਵਾਹਿਗੁਰੂ ਜੀ ਕਾ ਖਾਲਸਾ।
ਦੁਖ ਗਵਾਈ ਜੀਉ। ਧਰ ਜੀਅਰੇ ਟੇਕ ਤੋ ਲਾਹਿ ਵਿਡਾਨੀ ਆਸਾ। ਨਾਨਕ ਨਾਮ ਧਿਆਈਐ ਕਾਰਜ ਆਵਾ ਰਾਸ। ਵਾਹਿਗੁਰੂ ਜੀ। ਸੋਰਠ ਮਹੱਲਾ ਨੌਵਾਂ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਰਹਾਉ। ਨਹ ਨਿੰਦਿਆ ਨਹ ਸਤੁਤ ਜਾ ਕੈ, ਲੋਭ ਮੋਹ ਅਭਿਮਾਨਾ। ਹਰਖ ਸੋਗ ਤੇ ਰਹਿ ਨਿਆਰੋ ਨਾਹਿ ਮਾਨ ਅਪਮਾਨਾ। ਆਸਾ ਮਨਸਾ ਸਗਲ ਤਿਆਗਾ, ਜਗ ਤੇਰਾ ਨਿਰਾਸਾ। ਕਾਮ ਕ੍ਰੋਧ ਜੇ ਪਰਸੈ ਨਾਹਿ ਨਾ, ਤੇ ਘਟ ਬ੍ਰਹਮ ਨਿਵਾਸਾ। ਗੁਰ ਕਿਰਪਾ ਜਿਹ ਨਰ ਕੋ ਕੀਨੀ, ਤੇ ਜਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਓ, ਜੋ ਪਾਨੀ ਸੰਗ ਪਾਨੀ। ਗੁਰ ਕਿਰਪਾ ਜੇ ਨਰ ਕੋ ਕੀਨੀ, ਤੇ ਜਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਓ, ਜੋ ਪਾਨੀ ਸੰਗ ਪਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨੂੰ ਖੋਲ ਪੱਤਾ ਇੱਥੋਂ ਆ ਖੋਲ ਕੇ ਇੱਧਰ ਧਰ ਦੇ। ਸੀਰਾ ਕਿੱਥੇ? ਟਰੈਕਟਰ ਹੱਕ ਲਓ ਨਾ, ਟਰੈਕਟਰ ਹੱਕ ਲਓ।
ਲੈ ਬੂਟ ਨਹੀਂ ਲਾਉਣੇ ਆਪਾਂ, ਜਾਣਾ ਘਰੇ ਬਸ। ਨਹੀਂ ਨਹੀਂ, ਇੱਕ ਵਾਰੀ ਕਹਤਾ।
ਉਹ ਸਾਡੇ ਘਰੇ ਇਹ ਜੀ ਮੇਰੀ ਮਾਮੇ ਦੀ ਕੁੜੀ ਆ, ਇਹਨੇ ਆਪਣੇ ਮੁੰਡੇ ਦੀ ਕੀਤੀ ਸੀ ਸਟੀ। ਅਸੀਂ ਸਾਰੇ ਸਹਿਜ ਪਾਠ ਦੇ ਵਿੱਚ ਪਹੁੰਚੇ ਸੀ। ਮੌਸਮ ਨੇ ਕੰਮ ਖਰਾਬ ਕਰਤਾ, ਨਹੀਂ ਤਾਂ ਬਲੌਗ ਹੋਰ ਵੀ ਜ਼ਿਆਦਾ ਬਣਾ ਲੈਂਦੇ। ਤੇ ਬਾਕੀ ਸਾਰੇ ਪਰਿਵਾਰ ਤੁਸੀਂ ਦੇਖ ਹੀ ਲਵੋਗੇ ਬਲੌਗ ਦੇ ਵਿੱਚ। ਇਹ ਮੇਰੇ ਨਾਨਕੇ ਲੈ ਕੇ ਆਏ ਨੇ ਕੱਪੜੇ ਲੀੜੇ, ਦਿਖਾ ਰਹੇ। ਇੱਕ ਰਿੰਗ ਦਿਖਾ, ਕਿੱਥੇ ਆ? ਬਲੌਗ ਪਾਈ ਦੇ, ਪਾਈ ਦੇ, ਗੱਗੀ ਦੇ ਪਾਈ ਦੇ। ਓਏ
ਪਾ ਲਓ, ਕੋਈ ਨਹੀਂ।
ਕੇਰਾਂ ਪਾ ਦੇ। ਇਹ ਜੀ ਇੱਕ ਸ਼ਾਮ ਲੈ ਕੇ ਆਏ ਨੇ।
ਪੱਕਾ ਪ੍ਰੂਫ ਬਣਾਈ ਜਾਂਦੇ ਓਏ।
ਮੈਂ ਨਾਲ ਦੀ, ਮੈਂ ਤੁਹਾਡੇ ਨਾਲ ਦੀ ਹੋਊ ਬਣਾਉਂਗਾ।
ਮੋੜ ਕੇ ਲੈ ਜਾਓ ਸਾਂਭ।
ਹੋਰ ਉਹਦੀ ਫੋਟੋ ਹੀ ਚ ਪਾ ਕੇ ਮੋੜ ਦੇ
ਕਿਉਂਕਿ ਮੂਵੀ ਬਣਾ ਲਈ ਕੱਕੀ ਸਾਂਭ ਜਾਊ ਤੇਰੀ ਓਏ।
ਬਾਹਰ ਕੱਢ ਕੇ ਖਾਓ।
ਓਏ ਕਾਕੀ, ਮੈਂ ਕਿਹੜਾ ਮੂਵੀ ਬਣਾ ਕੇ ਖੋਲੀ ਹੈ।
ਨਾ, ਮੈਂ ਪਵਾਰੀ ਦੁਬਾਰੇ ਆਏ ਥੋੜੀ ਮੋੜਦਾ ਮੈਂ।
ਮੇਰੀ ਗੱਲ ਸੁਣ, ਪਾਲਾ ਪਾਲਾ ਮੁੱਕਰ ਵੀ ਸਕਦੇ ਬਾਅਦ ਚ।
ਨਾ ਨਾ, ਮੈਂ ਬਣਾਇਆ ਥੋੜੀ ਵਾਲ ਹੈ।
ਮਾਸੀ ਕਿਹੜੀ?
ਸੱਟੀ ਸੀ ਜੀ, ਇਹ ਉਹਦੀ ਭੂਆ ਜੀ। ਇਹ ਇਹ ਭੂਆ ਕੱਪੜੇ ਲੈ ਕੇ ਆਈ। ਇਧਰੋਂ ਹੀ ਪੁੱਤ ਦੱਸ ਭਾਈ।
ਭਾਈ ਭਰਜਾਈ ਦੇ, ਭਰਾ ਦੇ, ਭਰਜਾਈ ਦੇ ਤੇ ਨੂਰ ਕੁੜੀ ਪਾਈ ਬੈਠੀ ਆ।
ਇੱਕ ਇਹਨੇ ਭਾਈ ਜੀ ਆਪਦੇ ਭਤੀਜੇ ਦੇ ਚੈਨੀ ਚਾਂਦੀ ਦੀ। ਇਹ ਆਪਦੇ ਬਹੁਤ ਭਤੀਜੇ ਭਤੀਜੇ ਨਾਲ ਬਹੁਤ ਜ਼ਿਆਦਾ ਪਿਆਰ ਕਰਦੀ ਹੈ। ਜੇ ਨਹੀਂ ਸਾਡੀ ਕੁੜੀ ਸੁੱਕੀ ਹੈ ਨਾ, ਪਿਆਰ ਬਹੁਤ ਕਰਦੀ ਹੈ।
ਜਾਣ ਵਾਲੀ ਬਾਲੀ ਕਾਹਲ ਕਰ ਲਈ।
ਭੈਣ, ਤੂੰ ਦੂਰ ਹੀ ਰਹਿ ਗਈ ਹੈ।
ਮੰਮੀ, ਨਾ ਦੂਰ ਨਾ, ਕੱਪੜੇ ਲੈ ਕੇ
ਤੂੰ ਵੀ ਆ ਨੇੜੇ। ਨੇੜੇ ਆਉਣਾ ਲਾਇਆ ਮੂੰਹ ਆਉਂਦੇ ਨੇ।
ਬਣਾ ਜੀ ਮਾਸੀ।
ਲੈ ਦੇਖ ਪਹਿਲਾਂ ਆਹ ਪਹਿਲਾਂ ਨੂੰ ਤੂੰ ਦੇਖ ਲੈ ਪਹਿਲਾਂ।
ਪੁੱਤ ਤਾਂ ਮੂੰਹ ਬੈਠਾ ਪੰਡਤਾਂ ਵਾਂਗੂ, ਦੇਖ ਉਧਰ।
ਆ ਦੇਖ।
ਹੈ ਨੀ ਮਾਸੀ ਇਹ?
ਆ ਮੈਂ ਲੈ ਕੇ
ਹੈ ਮਾਸੀ?
ਆ ਆਪਣੇ ਆ ਮੁੰਡੇ ਦੇ ਆਪਣੇ, ਤੇ ਉਹ ਮੁੰਡੀ ਕੁੜੀ ਦਾ ਇੱਕ ਲਾਗੀ ਦਾ, ਇੱਕ ਬੇਬੇ ਦਾ। ਅੱਛਾ, ਰੋਟੀ ਕਮਾਉਣੇ ਤੇ ਉਹ ਆਪਣੀ ਗੁੱਡੀ ਦੀ ਆ।
ਆ ਤਾਂ ਮੈਂ ਮੇਰਾ ਤੇ ਜਿਹੜੇ ਆਪਣੇ ਵਾਲੇ ਉਹ ਲਿਆ ਦੇ।
ਉਹ ਸ਼ਾਮ ਪਾਈ ਬੈਠੇ ਨੇ।
ਅਸੀਂ ਤਾਂ ਸ਼ਾਮ ਬਾਈ ਪਾ ਲਈ ਉਹ।
ਤਾਂ ਇਹ ਤਾਂ ਪਹਿਲੇ ਕੁਛ ਵੀ ਨਹੀਂ ਦਿੱਤਾ।